ਪਿਆਰੇ ਦੋਸਤੋ, ਸਾਂਝੇ ਘਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਤੇ ਨਿੱਘੀ ਜਿਹੀ ਸਤਿ ਸ਼੍ਰੀ ਅਕਾਲ। ਅੱਜ ਸਾਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਂਝੇ ਘਰ ਨੇ ਸੋਸ਼ਲ ਮੀਡੀਆ ਤੇ ਪੂਰੇ ਇੱਕ ਸਾਲ ਦਾ ਸਫ਼ਰ ਤੈਅ ਕਰ ਲਿਆ ਹੈ ਤੇ ਇਸ ਸਫ਼ਰ ਦੌਰਾਨ ਇਸ ਨੇ ਤਿੰਨ ਹਜ਼ਾਰ ਤੋਂ ਵੱਧ ਦੋਸਤਾਂ ਨਾਲ ਸਾਂਝ ਪਾ ਲਈ ਹੈ। ਇਹ ਸਫ਼ਰ ਬਹੁਤ ਹੀ ਸ਼ਾਨਦਾਰ ਰਿਹਾ। ਇਹ ਸਾਰਾ ਕੁਝ ਸੰਭਵ ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਹੋਇਆ ਹੈ। ਤੁਹਾਡੇ ਵੱਲੋਂ ਕੀਤਾ ਗਿਆ ਇੱਕ ਵੀ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਿਪਸ਼ਨ ਨੇ ਸਾਨੂੰ ਅੱਜ ਜਿਸ ਮੰਜ਼ਿਲ ਤੇ ਪਹੁੰਚਾਇਆ ਹੈ, ਉਸ ਦੇ ਲਈ ਅਸੀਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਜਦੋਂ ਅਸੀਂ ਪਿੱਛੇ ਵੱਲ ਝਾਤ ਮਾਰਦੇ ਹਾਂ ਤਾਂ ਇਸ ਸਫ਼ਰ ਦੇ ਦੌਰਾਨ ਅਸੀਂ ਕਈ ਯਾਦਗਾਰੀ ਪਲ ਸਾਂਝੇ ਕੀਤੇ ਹਨ। ਪੰਜਾਬੀ ਸੱਭਿਆਚਾਰ ਅਤੇ ਰਿਵਾਜਾਂ ਦੀ ਖੋਜ ਤੋਂ ਲੈ ਕੇ ਕਈ ਉਹ ਦਿਲ ਨੂੰ ਛੂਹਣ ਵਾਲੀਆਂ ਕਹਾਣੀਆਂ ਤੱਕ ਜੋ ਸਾਨੂੰ ਜੁੜੇ ਹੋਏ ਮਹਿਸੂਸ ਕਰਦੀਆਂ ਹਨ। ਤੁਸੀਂ ਸਾਰੇ ਇਸ ਸਫ਼ਰ ਦੌਰਾਨ ਸਾਡੇ ਨਾਲ ਜੁੜੇ ਰਹੇ ਹੋ। ਤੁਹਾਡਾ ਸਹਿਯੋਗ ਹੀ ਸਾਨੂੰ ਵਧੀਆ ਸਮੱਗਰੀ ਇਕੱਠੇ ਕਰਨ ਲਈ ਤੇ ਅੱਗੇ ਵਧਣ ਲਈ ਪ੍ਰੇਰਿਤ ਕਰਦਾ ਹੈ। ਅਸੀਂ ਜ਼ਰੂਰ ਤੁਹਾਡੇ ਸਾਰਿਆਂ ਦੇ ਸੁਝਾਅ ਵੀ ਜਾਣਨਾ ਚਾਹੁੰਦੇ ਹਾਂ ਤੇ ਨਾਲ ਦੀ ਨਾਲ ਸਾਨੂੰ ਇਹ ਵੀ ਦੱਸਿਓ ਕਿ ਤੁਹਾਡੇ ਮਨਪਸੰਦ ਪਲ ਇਸ ਚੈਨਲ ਤੇ ਕੀ ਰਹੇ ਹਨ। ਤੁਹਾਡੇ ਸੁਝਾਅ ਤੇ ਤੁਹਾਡੀ ਆਵਾਜ਼ ਸਾਡੇ ਲਈ ਬਹੁਤ ਮਹੱਤਵਪੂਰਨ ਹੈ ਤੇ ਅਸਲ ਵਿੱਚ ਇਹੀ ਸੁਝਾਅ ਤੇ ਤੁਹਾਡੀ ਆਵਾਜ਼ ਸਾਂਝੇ ਘਰ ਨੂੰ ਇੱਕ ਅਸਲ ਘਰ ਬਣਾਉਂਦੀ ਹੈ। ਸੋ ਆਓ ਸਾਰੇ ਹੁਣ ਇਕੱਠੇ ਹੋ ਕੇ ਹੋਰ ਸ਼ਾਨਦਾਰ ਯਾਦਾਂ ਬਣਾਈਏ। ਇਵੇਂ ਹੀ ਸਾਰੇ ਇਕੱਠੇ ਹੱਸਦੇ, ਗਾਉਂਦੇ ਤੇ ਖੁਸ਼ ਰਹਿ ਕੇ ਅੱਗੇ ਨੂੰ ਵਧੀਏ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਖੁਸ਼ ਰਹੋ। ਸਤਿ ਸ਼੍ਰੀ ਅਕਾਲ।